Barnala sports and social welfare club Barnala ਨੇ ਪੜ੍ਹਾਈ ਅਤੇ ਖੇਡਾਂ ਦੇ ਖੇਤਰ ਵਿੱਚ ਟੌਪ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕਰਨ ਦੇ ਲਈ ਆਪਣਾ ਸਾਲਾਨਾ ਸਮਾਗਮ ਕਰਵਾਇਆ। ਇਸ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ, ਉਹਨਾਂ ਦੇ ਮਾਪਿਆਂ ਅਤੇ ਸ਼ਹਿਰ ਵਾਸੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਕਲੱਬ ਵੱਲੋਂ ਪੰਜਾਬ ਅਤੇ ਬਰਨਾਲਾ ਜ਼ਿਲ੍ਹੇ ਵਿੱਚੋਂ ਪੜ੍ਹਾਈ ਅਤੇ ਖੇਡਾਂ ਦੇ ਖੇਤਰ ਵਿੱਚ ਪ੍ਰਾਪਤੀਆਂ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਕਲੱਬ ਤੋਂ ਇਲਾਵਾ ਵੀ ਹੋਰ ਵੱਖੋ ਵੱਖ ਸੰਸਥਾਵਾਂ ਨੇ ਇਹਨਾਂ ਬੱਚਿਆਂ ਨੂੰ ਉਚੇਚੇ ਤੌਰ 'ਤੇ ਨਗਦ ਇਨਾਮ ਦੇ ਕੇ ਅਤੇ ਟਰੋਫੀਆਂ ਦੇ ਨਾਲ ਸਨਮਾਨਿਤ ਕੀਤਾ।
ਮੇਰਾ ਨਾਮ ਅਵੰਤਿਕਾ ਸ਼ਰਮਾ ਹੈ ਅਤੇ ਮੈਂ ਹੁਸ਼ਿਆਰਪੁਰ ਤੋਂ ਆਈ ਹਾਂ ਅਤੇ ਮੈਂ ਪਲੱਸ ਟੂ ਵਿੱਚ ਵੋਕੇਸ਼ਨਲ ਦੀ ਟੋਪਰ ਹਾਂ, ਪੰਜਾਬ ਟੋਪਰ, ਅਤੇ ਮੈਂ ਫੋਰ ਨਾਈਨਟੀ ਵਨ ਮਾਰਕਸ ਲਏ ਸੀ ਆਊਟ ਆਫ ਫਾਈਵ ਹੰਡਰਡ। ਇਹ ਸਾਡੇ ਲਈ ਬਹੁਤ ਹੀ ਚੰਗੀ ਗੱਲ ਹੈ ਕਿਉਂਕਿ ਹਮੇਸ਼ਾ ਸਾਨੂੰ ਇਹ ਹੁੰਦਾ ਕਿ ਕੋਈ ਮੋਟੀਵੇਸ਼ਨ ਮਿਲਦੀ ਰਹੇ ਤਾਂ ਕਿ ਅਸੀਂ ਅੱਗੇ ਵੀ ਵਧੀਆ ਕਰਦੇ ਰਹੀਏ, ਅਤੇ ਜਿਹੜਾ ਇਹ ਉਪਰਾਲਾ ਇਹਨਾਂ ਨੇ ਕੀਤਾ ਇਹ ਬਹੁਤ ਹੀ ਵਧੀਆ ਹੈ ਸਾਡੇ ਲਈ, ਅਤੇ ਅੱਜ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਆਪਣੇ ਪੇਰੈਂਟਸ ਨੂੰ ਵੀ, ਆਪਣੇ ਸਾਰੀ ਫੈਮਿਲੀ ਨੂੰ, ਆਪਣੇ ਟੀਚਰਸ ਨੂੰ ਪ੍ਰਾਊਡ ਮਹਿਸੂਸ ਕਰਵਾਇਆ ਅਤੇ ਬਹੁਤ ਚੰਗਾ ਲੱਗ ਰਿਹਾ ਅੱਜ।
Sir, my name is Navneet Singh and uh, actually I am from Majal Khurd, Patiala. I have secured ninety-nine point two percent in Punjab Board uh, edu- in Punjab School Education Board exams and became the science topper of Punjab. And uh, I am today cordially invited by this uh, Barnala Sports and uh, Social Welfare Club. And I am greatly thank- thankful to this department and the uh, organizations uh, the department has organized for us are very good.
ਮੈਂ ਅਮਨਦੀਪ ਤਾਂਗੜੀ, ਡਾਇਰੈਕਟਰ ਸਿਟੀ ਯੂਨੀਵਰਸਿਟੀ।
ਔਰ ਅੱਜ ਬਹੁਤ ਅੱਛਾ ਇੱਕ ਇਨੀਸ਼ੀਏਟਿਵ ਲਿਆ ਗਿਆ ਬਰਨਾਲਾ sports club and social welfare club ਵੱਲੋਂ ਔਰ ਇਹਦੇ ਵਿੱਚ ਜਿਹੜੇ ਬੱਚੇ ਪਲੱਸ ਟੂ ਦੇ ਵਿੱਚ ਔਰ ਦਸਵੀਂ ਵਿੱਚ ਔਰ ਅੱਠਵੀਂ ਵਿੱਚ ਮੈਰੀਟੋਰੀਅਸ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਫੈਲਿਸਿਟੇਟ ਕੀਤਾ ਗਿਆ ਮੋਮੈਂਟੋ ਦੇ ਨਾਲ। ਔਰ ਮੇਰੇ ਨਾਲ ਮੈਜਿਕ ਬੀਅਰ ਬਰਨਾਲਾ ਤੋਂ ਵਿਜੇ ਜੀ ਨੇ, ਇਹਨਾਂ ਵੱਲੋਂ ਵੀ ਕੈਸ਼ ਪ੍ਰਾਈਜ਼ ਦਿੱਤੇ ਗਏ ਇੱਕੀ ਇੱਕੀ ਸੌ। ਸੱਤ ਸੱਤ ਬੱਚੇ ਆਏ ਸੀਗੇ ਜਿਹੜੇ ਟੌਪ ਬੱਚੇ ਸੀਗੇ, ਸੱਤ ਬੱਚਿਆਂ ਨੂੰ ਇੱਕੀ ਇੱਕੀ ਸੌ ਦਾ ਪ੍ਰਾਈਜ਼ ਦਿੱਤਾ ਗਿਆ। ਔਰ ਅਸੀਂ ਯੂਨੀਵਰਸਿਟੀ ਵੱਲੋਂ ਵੀ ਅ, ਅਸੀਂ ਬੱਚਿਆਂ ਲਈ ਮੋਮੈਂਟੋ ਵਗੈਰਾ ਸਪਾਂਸਰ ਕੀਤੇ ਗਏ। ਔਰ ਬੱਚਿਆਂ ਨੂੰ ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਬਹੁਤ ਸਾਰੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਬਟ ਜੇ ਬੱਚੇ ਚਾਹਣ ਤਾਂ ਇੱਥੇ ਵੀ ਆਪਣਾ ਫਿਊਚਰ ਵਧੀਆ ਬਣਾ ਸਕਦੇ ਨੇ। ਔਰ ਅੱਜ ਦੀ ਐਗਜ਼ਾਮਪਲ ਰਹੀ ਦੋ ਬੱਚੀਆਂ ਜੋ ਜੁਡੀਸ਼ਰੀ ਦੇ ਵਿੱਚ, ਇੱਕ ਲੜਕੀ ਬਰਨਾਲੇ ਤੋਂ ਔਰ ਇੱਕ ਤੱਪੇ ਤੋਂ, ਜਿਹੜੀ ਅ, ਉਹਨੇ ਹੁਣੇ ਹੁਣੇ ਟੈਸਟ ਆਪਣਾ ਕਲੀਅਰ ਕੀਤਾ ਗਾ। ਤੇ ਬਹੁਤ ਸਾਰੀਆਂ ਐਗਜ਼ਾਮਪਲ ਹੈਗੀਆਂ ਬੱਚਿਆਂ ਕੋਲ ਕੁਛ ਨਾ ਕੁਛ ਕਰਨ ਨੂੰ। ਤੇ ਅਸੀਂ ਸੀਐਸਆਰ ਦੇ ਅੰਡਰ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਦੇ ਅੰਡਰ ਸਿਟੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਕਰਦੇ ਰਹਿੰਦੇ ਹਾਂ ਔਰ ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ। ਤੇ ਇਸ ਲਈ ਅ, ਅਸੀਂ ਇੱਥੇ ਅੱਜ ਪੁੱਜੇ ਹਾਂ ਬਰਨਾਲਾ ਦੇ ਵਿੱਚ ਤੇ ਬਹੁਤ ਵਧੀਆ ਇਵੈਂਟ ਸੀਗਾ, ਬਹੁਤ ਵਧੀਆ ਮੈਨੇਜ ਕੀਤਾ ਗਿਆ। ਬੱਚੇ ਬੜੇ ਉਤਸ਼ਾਹ ਨੇ ਔਰ ਨਾਲ ਨਾਲ ਬੱਚਿਆਂ ਨੂੰ ਸਨਮਾਨਿਤ ਤਾਂ ਕੀਤਾ ਗਿਆ ਔਰ ਕਈ ਬੱਚੇ ਜਿਹੜੇ ਸਟੇਜ ਦੇ ਉੱਤੇ ਜਿਨ੍ਹਾਂ ਨੇ ਕਲਚਰ ਐਕਟੀਵਿਟੀ ਕੀਤੀਆਂ, ਪਰਫਾਰਮ ਕੀਤਾ, ਉਹਨਾਂ ਦਾ ਟੈਲੈਂਟ ਵੀ ਸਾਹਮਣੇ ਆਇਆ।
ਮੈਂ ਆਪਣੀ ਬਰਨਾਲਾ ਸਪੋਰਟਸ ਵੈਲਫੇਅਰ ਕਲੱਬ ਵੱਲੋਂ ਪਿਛਲੇ ਉੱਨੀ ਸਾਲਾਂ ਤੋਂ ਇਹ ਬੱਚਿਆਂ ਨੂੰ ਓਨਰ ਕਰਦਾ ਆ ਰਿਹਾ। ਸਾਡਾ ਮੰਤਵ ਹੈ ਵੀ ਸਾਡੇ ਜ਼ਿਲ੍ਹੇ ਬਰਨਾਲਾ ਦੇ ਜਿੰਨੇ ਬੱਚੇ ਨੇ ਹੋਣਹਾਰ, ਪੜ੍ਹਾਈ ਦੇ ਵਿੱਚ, ਖੇਡਾਂ ਦੇ ਵਿੱਚ ਜਿੰਨੇ ਬੱਚੇ ਨੇ, ਉਹਨਾਂ ਨੂੰ ਮੋਟੀਵੇਟ ਕਰਨ ਦਾ ਸਾਡਾ ਮੇਨ ਮੰਤਵ ਹੈ, ਤਾਂ ਕਿ ਇਹ ਜਿਹੜੇ ਇਲਾਕੇ ਦੇ ਵਿੱਚ ਪਛੜਾਪਨ ਲੱਗਿਆ ਹੋਇਆ ਸ਼ਬਦ ਹੈ, ਅਸੀਂ ਉਹਨੂੰ ਆਪਣੀ ਮਿਹਨਤ ਨਾਲ, ਲਗਨ ਨਾਲ ਮਿਲ ਕੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਦੂਰ ਕਰ ਸਕੀਏ। ਸੋ ਅਸੀਂ ਕਾਫੀ ਇਹ ਬਰਨਾਲਾ ਸਪੋਰਟਸ ਵੈਲਫੇਅਰ ਕਲੱਬ ਦੀ ਇਸ ਮਕਸਦ ਦੇ ਨਾਲ ਕਾਫੀ ਅੱਗੇ ਬੜ੍ਹੋਤਰੀ ਵੀ ਕੀਤੀ ਹੈ। ਇੱਥੋਂ ਆਈਏਐਸ, ਪੀਸੀਐਸ ਬੱਚੇ ਸਾਡੇ ਕੋਲ ਬਹੁਤ ਹੁਣ ਤਿਆਰ ਹੋ ਕੇ ਅੱਗੇ ਜਾ ਰਹੇ ਨੇ। ਸੋ ਜਿੰਨੇ ਵੀ ਮਾਪੇ ਬੱਚਿਆਂ ਦਾ ਇਹ ਤੇ ਮਾਣ ਮਹਿਸੂਸ ਕਰ ਰਹੇ ਨੇ, ਅਸੀਂ ਸਮਝਦੇ ਹਾਂ ਕੋਈ ਇਹ ਅਸੀਂ ਆਪਣੇ ਕਲੱਬ ਦੇ ਲਈ ਨਹੀਂ ਕਰ ਰਹੇ, ਅਸੀਂ ਸਾਡੇ ਆਪਣੇ ਬੱਚਿਆਂ ਲਈ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡੇ ਇਸ ਇਲਾਕੇ 'ਚੋਂ ਚੰਗੇ ਬੱਚੇ ਅੱਗੇ ਪੜ੍ਹ ਲਿਖ ਕੇ ਦੁਨੀਆ ਦੇ ਵਿੱਚ ਬਰਨਾਲੇ ਸ਼ਹਿਰ ਦਾ ਨਾਮ ਰੋਸ਼ਨ ਕਰਨ।